ਤੱਕ ਸਾਰੇ ਫੂਟ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚਿੱਕਾ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਘੱਟੇ ਘੱਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚਿੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਤੇ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇਹਨਾਂ ਦੀ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਕਰਵਾਣੀ ਕਹਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚਾਉਂਦੇ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਢੀਡੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗਾ ਪਾ ਲਾ ਸਕਦੇ ਨਹੀਂ ਸਾਨੂੰ ਸਿਰ ਦਾ ਅਗਲਾਏ ਲਾ ਦੋ ਪਿੱਛੇ ਕਰਕੇ ਲਾ ਦੋ ਯਾਰ ਲੱਖਾਂ ਦਰਾ ਤੁਸੀਂ ਪੰਜਾਬ ਦੇ 34 ਸਾਲ ਬੁੱਟੇ ਹੋ ਇਸੇ ਕਰਕੇ ਅੱਜ ਪੰਜਾਬੀ ਲੋਕ ਤੁਸੀਂ ਔਖੇ ਹੋ ਮੁੱਕੀ ਹੋ ਹਰ ਬੰਦਾ ਬਿਮਾਰ ਆ ਹਸਪਤਾਲ ਭਰੇ ਪਏ ਆ ਟੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਢੀਡੇ ਲਾ ਕੇ ਦੋ ਛੇ ਕਰਕੇ ਨਹੀਂ ਅੱਗ ਆਪਾਂ ਲਾ ਸਕਦੇ ਨਹੀਂ ਸਾਨੂੰ ਸਰਦਾ ਅਗਲਾਏ ਲਾ ਲਓ ਪਿੱਛੇ ਕਰਕੇ ਲਾ ਲਓ ਯਾਰ ਲੱਖਾਂ ਦਰਾ ਤੁਸੀਂ ਪੰਜਾਬ ਦੇ 100 ਸਾਲ ਬੁੱਟੇ ਹੋ ਇਸੇ ਕਰਕੇ ਅੱਜ ਪੰਜਾਬੀ ਲੋਕ ਤੁਸੀਂ ਔਖੇ ਹੋ ਮੁੱਕੀ ਹੋ ਹਰ ਬੰਦਾ ਬਿਮਾਰ ਆ ਹਸਪਤਾਲ ਭਰੇ ਪਏ ਆ ਟੀਕਾਂ ਪੰਗਾਂ ਛੋਡੀਆਂ ਬੈਜਦੀਆਂ ਔਰ ਸੋਚੋ ਯਾਰ ਰੱਖ ਮੈਂ ਚਾਲ ਵੀ ਭੁਗਤੋਗੇ ਹੋਰ ਵੀ ਮੇਰੀ ਗੱਲ听ਦੇ ਹਰ ਸਾਲ ਮੈਂ ਕਲਪਦਾ ਹਰ ਸਾਲ ਸੀ ਹਜ਼ਾਰਾਂ ਲੋਕ ਰੋਥੀ ਲਾਉਣੇ ਆ ਆ ਹੁਣ ਇੰਨੀ ਕਰਨੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੱਟ ਲਾ ਕੇ ਸਹੀ ਹੋ ਜਾਂਦੀ ਆ ਇਹ ਆ ਮਚਾਇਆ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਤੂਤ ਆ ਤੇ ਮੇਰੇ ਪਿੰਡ ਚ ਪਿਆ ਹੋਇਆ ਹਰ ਸਾਲ ਮੈਂ ਦੌਣਾ ਆ ਦਿਖਾਈ ਮਾੜਾ ਜਾ ਆ ਦਿਖਾ ਦੇ ਇੱਥੋਂ ਲੈ ਕੇ ਉਹ ਤੱਕ ਦਿਖਾਈ ਕਰਾ ਉਹ ਤੱਕ ਦਿਖਾ ਦੇ ਐ ਨੂੰ ਤੁਰਿਆ ਤੁਰਿਆ ਐ ਨੂੰ ਦਿਖਾ ਦੇ ਉਹ ਤੱਕ ਸਾਰੇ ਫੂਖ ਤੇ ਲਾ ਕੇ ਅੱਗ ਇਹ ਲੋਕ ਇੰਨੀ ਘਟੀਆ ਕਰਤੂਤ ਦੇ ਮਾਲਕ ਆ ਇਹ ਨਹੀਂ ਸਮਝ ਸਕਦੇ ਇਹ ਨਹੀਂ ਇਸ ਗੱਲ ਨੂੰ ਕਦੇ ਸਮਝਣਗੇ ਫਿਰ ਜਦੋਂ ਇਹਨਾਂ ਦੇ ਕੁਦਰਤ ਵੱਲੋਂ ਬਾਹ ਪੈਂਦੀ ਹੈ ਨਾ ਫਿਰ ਇਹ ਚੀਕਾਂ ਮਾਰਦੇ ਆ ਸਾਡੀ ਗੜਿਆਂ ਨੇ ਫਸਲ ਮਾਰਤੀ ਸਾਡੇ 10 ਗੱਟੇ ਘੱਟ ਨਿਕਲੇ ਝਾੜ ਘਟ ਗਿਆ ਸਾਡਾ ਮੁੰਡਾ ਚੱਟੇ ਤੇ ਲੱਗ ਗਿਆ ਸਾਡਾ ਕੋਈ ਐਕਸੀਡੈਂਟ ਤੇ ਮਰ ਗਿਆ ਤੁਸੀਂ ਕਿੰਨੇ ਰੁੱਖਾਂ ਦੇ ਕਾਤਲੋਂ ਸੋਚਿਆ ਕਦੇ ਹਰ ਸਾਲ ਪੰਜਾਬ ਦੇ ਵਿੱਚ ਲੱਖਾਂ ਰੁੱਖਾਂ ਨੂੰ ਮਾਰ ਦਿੱਤਾ ਜਾਂਦਾ ਇਹਨਾਂ 'ਚ ਵੀ ਜਾਨ ਹੈ ਇਹ ਵੀ ਮਹਿਸੂਸ ਕਰਦੇ ਆ ਸੋਚਦੇ ਆ ਦਰਦ ਨੂੰ ਸਮਝਦੇ ਆ ਖੁਸ਼ੀ ਨੂੰ ਮਾਣਦੇ ਆ ਗਰਬਾਣੀ ਕਹਿੰਦੀ ਆ ਮੈਂ ਨਹੀਂ ਕਹਿੰਦਾ ਇਹ ਜੜ ਜੂਨੀ ਚਾਉਂਦੇ ਆ ਅੰਡ 'ਚ ਜੇਰਜ ਸਿੱਧ 'ਚ ਕਿੰਨੀ ਉਤਪਜ ਖਾਨ ਬਹੁਤ ਰਚਦੀਨੀ ਜਿੰਨੀ ਉਤਪਤੀ ਹੋਈ ਆ ਇਹਨਾਂ ਚੀਜ਼ਾਂ ਤੋਂ ਹੋਈ ਆ ਪੰਜਾਬ ਦੇ ਲੋਕੋ ਸਮਝੋ ਕੀ ਇੱਥੇ ਢੀਡੇ ਲਾ ਕੇ ਦੋ ਪਿੱਛੇ ਕਰਕੇ ਨਹੀਂ ਅੱਗਾ ਪਾ ਲਾ ਸਕਦੇ ਜੇ ਨਹੀਂ ਸਾਨੂੰ ਸਰਦ ਅੱਗ ਲਾਏ ਬਣਾ ਲਾ ਲੋ ਅੱਗ ਪਿੱਛੇ ਕਰਕੇ ਲਾ ਦਿਓ ਯਾਰ ਲੱਖਾਂ ਦਰਾਤ ਤੁਸੀਂ ਪੰਜਾਬ ਦੇ ਵਿੱਚ ਹਰ ਸਾਲ ਖੋਖਦੇ ਹੋ ਇਸੇ ਕਰਕੇ ਅੱਜ ਪੰਜਾਬੀ ਲੋਕ ਤੁਸੀਂ ਔਖੇ ਹੋ ਦੁਖੀ ਹੋ ਹਰ ਬੰਦਾ ਬਿਮਾਰ ਆ ਖਸਤਾਲ ਭਰੇ ਪਏ ਆ ਚੀਕਾਂ ਪੰਗਾਂ ਛੋਡੀਆਂ ਬਾਈ ਦੀਆਂ ਪਰ ਸੋਚੋ ਯਾਰ ਆਸ ਛੋਟੇ ਚਤਰਾ ਨੂੰ ਅਗਲਾ ਮਾ ਮੜੀ ਜੀ ਨੇੜੇ ਕਰਾਂ ਛੋਟੇ ਮੈਂ ਮੜਾ ਲਾ ਕੇ ਲਾਂਬੂ ਕਹੇ ਚੀਨਾ ਲਪੇਟ ਕੇ ਦੀਰ ਇਹ ਡੰਡੇ ਦੇ ਉੱਤੇ ਉੱਤੇ ਲਾ ਕੇ ਮੜਾ ਪ੍ਰਦਾਨ ਛੋਟੇ ਨੇੜੇ ਕਰਾਂ ਚਤਰਾ ਦੇ ਮਾਰਾਂਗਾ ਨਾ ਬੜਕਾਂਗਾ ਨਾ ਤੇ ਯਾਰ ਤੁਸੀਂ ਐਂਡੇ ਨੇ ਦਰਦ ਖੜੀ ਫੂਕ ਤੇ ਕੋਈ ਦਰਦ ਨਹੀਂ ਯਾਰ ਇਹ ਵੀ ਹੁੰਦੇ ਨੇ ਯਾਰ ਇਹ ਵੀ ਬਲਕਦੇ ਚੀਕਾਂ ਮਾਰ ਲੱਗ ਲੱਗਦੀਆਂ ਚਾਉਂਦੇ ਜੀ ਮੈਂ ਆਪਾਂ ਬੰਦੇ ਨੂੰ ਸਾੜ ਕੇ ਤੁਸੀਂ ਚਾਉਂਦੇ ਆਂ ਨੂੰ ਸਾੜ ਇਹ ਅੱਖ ਮੈਂ ਚਾਲਦੀ ਭੁਗਤੋਗੇ ਹੋਰ ਵੀ ਮੇਰੀ ਗੱਲ ਚੇਤੇ ਰੱਖ ਹਰ ਸਾਲ ਮੈਂ ਕਲਪਦਾ ਹਰ ਸਾਲ ਅਸੀਂ ਹਜ਼ਾਰਾਂ ਲੋਕ ਰੁਖ ਲਾਉਨੇ ਆ ਆ ਹੁਣ ਇੰਨੀ ਗਰਮੀ ਆ ਪਾਣੀ ਪਾਉਂਦੇ ਫਿਰਦੇ ਆ ਇਹ ਮਿੰਟ ਤੇ ਲਾ ਕੇ ਸੀਖ ਹੋ ਜਾਂਦੇ ਆ ਯਾਰ ਆਉ ਮਚਾਏ ਪਿਆ ਆ ਮੇਰੇ ਪਿੰਡ ਦੇ ਲੋਕਾਂ ਦੀ ਕਰਦੂਤਾ ਇਹ ਤੇ ਮੇਰੇ ਪਿੰਡ ਚ ਮਚਾਏ ਹੋਏ ਆ ਹਰ ਸਾਲ ਮੈਂ ਲਾਉਣਾ ਹੋਰ ਤਾਂ ਕਹਾ ਇੱਕ ਨੇ ਅੱਗ ਲਾਈ ਪਈ ਆ ਉਹ ਦਿਖਾ ਦੇ ਅੱਗ ਵੀ ਦਿਖਾ ਦੇ ਇਧਰੋਂ ਵੀ ਦਿਖਾ ਦੇ ਅੱਗ ਆ ਵੀ ਦਿਖਾ ਦੇ ਆ ਦਿਖਾ ਆ ਚੱਲੀ ਜਾਂਦੀ ਦਿਖਾ ਆ ਦੇਖੀ ਉਹ ਦੇਖ ਉਹ ਚਲਦੀ ਆ ਨਾ ਅੱਗ ਦੇਖੋ ਮੜਾ ਜਾ ਉਹ ਮੋਟਰ ਤੇ ਖੜੇ ਉਹ ਬੰਦੇ ਦੀ ਕਰਤੂਤ ਵੀ ਦੇਖ ਲੋ ਪਤਾ ਨਹੀਂ ਕਿਹੜੇ ਸੱਜਣ ਨੇ ਅੱਗ ਲਾਈ ਆ ਉਹ ਦੇਖ ਲਾ ਉਹ ਮੋਟਰ ਤੇ ਖੜੇ ਵੀ ਨੇ ਮੋਟਰ ਦੇ ਨੇੜੇ ਵੀ ਆ ਦੇ ਘੜਾਇ ਲਾ ਉਹ ਜਿੰਨੀਆਂ ਡੇਕਾਂ ਖੜੀਆਂ ਮੋਟਰ ਤੇ ਉਹ ਸਾਰੀਆਂ ਬਚਣਗੀਆਂ ਆ ਕੁਛ ਕਰਦੇ ਆ ਫਿਰ ਅਸੀਂ ਦੁਖੀ ਆ ਜੀ ਗੁਰਦੁਆਰੇ ਜਾਣਗੇ ਅਰਦਾਸਾਂ ਕਰਨਗੇ ਫੇ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਡੀਆਂ ਝੋਲੀਆਂ ਭਰ ਦੇ ਸਾਨੂੰ ਖੁਸ਼ੀਆਂ ਲਿਆ ਖੁਸ਼ੀਆਂ ਥੋੜੇ ਸਵਾਹ ਆਉਣੀਆਂ ਫੇ ਕੁਦਰਤ ਦਾ ਕਿੱਡਾ ਵੱਡਾ ਖਲਵਾੜ ਕਰ ਰਿਹਾ ਕੋਈ ਸੋਚਿਆ ਵੀ ਇਹ ਕਾਦਰੇ ਰੱਬ ਆ ਜਿਹੜਾ ਜਿਹੜੇ ਤੁਸੀਂ ਲਾਭਦੇ ਫਿਰਦੇ ਹੋ ਕਦੇ ਹੋਰ ਇੱਕ ਉਦਰ ਚ ਬਸਦਾ ਹੈ ਇਹ ਕਣ ਕਣ ਚ ਬਸਦਾ ਹੈ ਇਹ ਦਰਖਤਾਂ ਚ ਬਸਦਾ ਹੈ ਇਹ ਬਨਾਸਪਤੀ ਚ ਬਸਦਾ ਹੈ ਇਹ ਜਿਹੜੇ ਤੁਸੀਂ ਹਜ਼ਾਰਾਂ ਅੰਡੇ ਫੂਕੇ ਆ ਟਡੀਆਂ ਦੇ ਬੱਚੇ ਫੂਕੇ ਆ ਕਿੰਨੇ ਕਣ ਮਚਾਏ ਆ ਇਹ ਉਹਨਾਂ ਚ ਬਸਦਾ ਸਮਝੋ ਸਮਝੋ ਨਹੀਂ ਹੋਰ ਵੀ ਔਕੇ ਹੋਣਗੇ ਮੇਰੀ ਗੱਲ ਚੇਤੇ ਰੱਖੋ ਸਮਝਜੋ ਗੱਲ ਕੋਈ ਫਰਕ ਨਹੀਂ ਪੈਂਦਾ ਜੇ ਦੋ ਗੇੜੇ ਲਾਵਾਂ ਕਿੰਨੇ ਕ ਫਰਕ ਆ ਜੇ 5 ਲੀਟਰ ਤੇਲ ਵੀ ਮਚਾ ਦੇਵਾਂਗਾ ਟਰੈਕਟਰ ਦੇ ਨਾਲ ਯਾਰ ਕੀ ਫਰਕ ਪੈਂਦਾ ਪਰ ਨਹੀਂ ਸੋਨ ਨੂੰ ਅਕਲ ਨਹੀਂ ਆਉਣੀ ਪਤਾਪਨਾ ਆ ਕੇ ਅਕਲ ਨਹੀਂ ਤੁਨੂੰ ਆਈ ਨੁਕਸਾਨ ਕਰਾਈ ਜਾਂਦੇ ਹੋ ਜਵਾਨੀ ਸਾਡੀ ਮਰੀ ਜਾਂਦੀ ਆ ਜਵਾਨ ਸਾਡੇ ਪੈਦਾ ਹੁਣ ਹਟ ਗਏ ਬੁਰਾ ਹਾਲਤ ਜੀਮ ਦੇ ਕਿਲਬੇ ਗੱਠ ਦੀ ਲੋਕਾਂ ਦੀ ਹਰ ਇੱਕ ਬੰਦਾ ਬਿਮਾਰ ਹੈ ਦਵਾਈਆਂ ਲੈ ਕੇ ਤੁਨੂੰ ਨੀਂਦ ਆਉਂਦੀ ਹੈ ਪਰ ਤੁਸੀਂ ਨਹੀਂ ਅਕਲ ਲੈ ਸਕਦੇ ਇਹ ਗਰਵਾਣੀ ਕਹਿੰਦੀ ਆ ਬੰਦਿਆ ਸਮਝ ਲੈ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਐਵੇਂ ਨਹੀਂ ਕਿਹਾ ਨਾ ਪਾਣੀ ਨੂੰ ਸੰਭਦੇ ਹੋ ਨਾ ਧਰਤੀ ਨੂੰ ਸੰਭਿਆ ਜਿਹੜੀ ਮਾਂ ਹੈ ਤੇ ਨਾ ਹਵਾ ਨੂੰ ਆਪਣੇ ਪਿਓ ਗੁਰੂ ਨੂੰ ਸੰਭਰ ओके ਹੋਗੇ ओके ਹੋਗੇ ਬੰਦ ਲਓ ਮੇਰੀ ਗੱਲ ਨੂੰ ਲੜ ਬੰਦ ਲਓ ਪੱਲੇ ਬੰਦ ਲਓ ਨਾ ਇਹ ਬੇਅਕਲ ਬੇ ਗੈਰਤ ਤੇ ਖੁਦਗਰਜ਼ ਲੋਕ ਬਣੋ ਆ ਦੇਖ ਲਓ ਆ ਫੁੱਕੇ ਵੇਖਾ ਦਿਖਾਉਣੇ ਆ ਆਓ ਦੇਖ ਲਓ ਚੱਕ ਦਾ ਕੰਮ ਉਧਰ ਵੀ